ਮਤਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਤੁਮਾਂ ਵੱਲੋਂ ਮਹਾਰਾਸ਼ਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪੂਰਨ ਤੌਰ ਤੇ ਸਮਰਥਨ ਕੀਤਾ ਗਿਆ ਹੈ ਇਹ ਫੈਸਲਾ ਸਮਝ ਤੋਂ ਬਹੁਤ ਬਾਹਰ ਹੈ ਕਿਉਂਕਿ ਜਦੋਂ ਆਪਾਂ ਦਮਦਮੀ ਟਕਸਾਲ ਦਾ ਇਤਿਹਾਸ ਵੇਖਦੇ ਹਾਂ ਤੇ ਬਾਬਾ ਦੀਪ ਸਿੰਘ ਜੀ ਬਾਬਾ ਗੁਰਬਖਸ਼ ਸਿੰਘ ਜੀ ਸੰਤ ਬਾਬਾ ਕਰਤਾਰ ਸਿੰਘ ਜੀ ਸਤ ਬਾਬਾ ਜਰਨੈਲ ਸਿੰਘ ਜੀ ਇਹਨਾਂ ਸਾਰੇ ਸਤ ਪੁਰਸ਼ਾਂ ਨੇ ਹਕੂਮਤ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਵੀ ਉਠਾਈ ਤੇ ਉਹਦਾ ਟੱਕਰਾ ਵੀ ਕੀਤਾ ਏ ਦਮਦਮੀ ਟਕਸਾਲ ਤਾਂ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਬਣ ਕੇ ਪੰਥ ਦੇ ਹੱਕ ਦੇ ਵਿੱਚ ਸਰਕਾਰ ਦੇ ਸਾਹਮਣੇ ਖੜਦੀ ਆਈ ਹੈ ਕਦੇ ਸਰਕਾਰ ਦੇ ਖੇਮੇ 'ਚ ਜਾ ਕੇ ਨਹੀਂ ਬੈਠੀ ਸਿੱਖ ਕੌਮ ਤਾਂ ਇਸ ਵੇਲੇ ਸਰਵਾਈਵਲ ਦੇ ਹਾਲਾਤਾਂ ਦੇ ਵਿੱਚੋਂ ਗੁਜ਼ਰਦੀ ਪਈ ਹੈ ਜਿੱਥੇ ਇੱਕ ਪਾਸੇ ਵਿਦਵੀ ਦੇ ਮਸਲੇ ਪਏ ਨੇ ਬੰਦੀ ਸਿੰਘਾਂ ਦੇ ਮਸਲੇ ਪਏ ਨੇ ਉਥੇ ਨਾਲ ਦੇ ਨਾਲ ਹੀ 25B ਦਾ ਮਸਲਾ ਪਿਆ ਏ ਪੰਜਾਬ ਦੀ ਖੁਦਮੁਖਤਿਆਰੀ ਦਾ ਮਸਲਾ ਪਿਆ ਏ ਆਨੰਦ ਮੈਰਿਜ ਐਕਟ ਦਾ ਸਿੱਖ ਐਜੂਕੇਸ਼ਨ ਬੋਰਡ ਦਾ ਤੇ ਹੋਰ ਕਿੰਨੇ ਮਸਲੇ ਪਏ ਨੇ ਤਾਂ ਤਾਂ ਬਾਬਾ ਜੀ ਦੱਸਣ ਕੇ ਇਨ੍ਹਾਂ ਸਾਰੇ ਮਸਲਿਆਂ ਦੇ ਉੱਤੇ ਸਰਕਾਰ ਦੇ ਨਾਲ ਬਹਿ ਕੇ ਤੇ ਇਹ ਫੈਸਲਾ ਕੀਤਾ ਗਿਆ ਏ ਕਿ ਇਨ੍ਹਾਂ ਮਸਲਿਆਂ ਦਾ ਹੱਲ ਕੱਢਿਆ ਜਾਵੇਗਾ ਨਹੀਂ ਤਾਂ ਫੈਡਰੇਸ਼ਨ ਤੇ ਸਮੂਹ ਸਿੱਖ ਸੰਗਤ ਵੱਲੋਂ ਇਸ ਫੈਸਲੇ ਦਾ ਵਿਰੋਧ ਕੀਤਾ ਜਾਂਦਾ ਹੈ